ਅੰਮ੍ਰਿਤਸਰ ਜ਼ਿਲ੍ਹੇ ਦੀ ਸੀਡੀਪੀਓ ਦੇ ਵੱਲੋਂ ਚਾਲੀ ਸਾਲ ਤੋਂ ਵੱਧ ਨੌਕਰੀ ਕਰਨ ਵਾਲੀ ਆਂਗਣਵਾੜੀ ਵਰਕਰ ਨੂੰ ਟਰਮੀਨੇਟ ਕੀਤਾ ਗਿਆ, ਜਿਸ ਤੋਂ ਬਾਅਦ ਆਂਗਣਵਾੜੀ ਵਰਕਰਾਂ ਦੇ ਵਿੱਚ ਰੋਸ ਪਾਇਆ ਜਾ ਰਿਹਾ ਹੈ। ਕੌਮੀ ਪ੍ਰਧਾਨ ਊਸ਼ਾ ਰਾਣੀ ਨੇ Punjab ਸਰਕਾਰ ਨੂੰ ਚੇਤਾਵਨੀ ਦਿੱਤੀ ਹੈ ਕਿ ਜੇਕਰ ਇਸ ਮੁਲਾਜ਼ਮ ਨੂੰ ਜਲਦੀ ਬਹਾਲ ਨਾ ਕੀਤਾ ਗਿਆ ਤਾਂ ਵੱਡੇ ਪੱਧਰ ਤੇ ਪ੍ਰਦਰਸ਼ਨ ਕੀਤਾ ਜਾਵੇਗਾ।
ਆਂਗਣਵਾੜੀ ਮੁਲਾਜ਼ਮ Punjab ਸੀਟੂ ਨੇ ਆਪਣੀ ਦੋ ਰੋਜ਼ਾ ਮੀਟਿੰਗ ਇੱਥੇ ਸਰਹੰਦ ਵਿਖੇ ਕਰਕੇ ਐਲਾਨ ਕੀਤਾ ਸੀ ਕਿ ਉਨੱਤੀ ਸਤੰਬਰ ਤੋਂ ਆਂਗਣਵਾੜੀ ਵਰਕਰ ਹੈਲਪਰ ਹੈ ਜਿਹੜੇ ਆਨਲਾਈਨ ਕੰਮ ਦੀ ਹੜਤਾਲ ਤੇ ਜਾਣਗੇ। ਆਨਲਾਈਨ ਕੰਮ ਦੀ ਹੜਤਾਲ ਤੇ ਜਾਣ ਦਾ ਪਰਪਸ ਕੀ ਸੀ? ਕਿ ਭਾਰਤ ਦੀ ਸਰਕਾਰ ਵੱਲੋਂ ਆਂਗਣਵਾੜੀ ਕੇਂਦਰਾਂ ਦੇ ਵਿੱਚ ਜਿਹੜਾ ਕੰਮ ਪੋਸ਼ਣ ਟਰੈਕਰ ਐਪ ਤੇ ਕਰਵਾਇਆ ਜਾ ਰਿਹਾ ਕਿ ਹਰ ਕੰਮ ਹੈ ਜਿਹੜਾ ਉਹ ਆਨਲਾਈਨ ਅਪਡੇਟ ਰਹਿਣਾ ਚਾਹੀਦਾ। ਹਰ ਕੰਮ ਬਾਰਾਂ ਦੇ ਬਾਰਾਂ ਰਜਿਸਟਰ ਬੰਦ ਕਰਕੇ ਸਾਰਿਆਂ ਨੂੰ ਆਨਲਾਈਨ ਕੰਮ ਕਰਨ ਦਾ ਫੈਸਲਾ Punjab ਸਰਕਾਰ ਨੇ ਵੀ ਲੈ ਲਿਆ। ਪਰ ਇਹ ਫੈਸਲਾ ਲੈਣ ਤੋਂ ਪਹਿਲਾਂ ਜਿਹੜਾ ਆਂਗਣਵਾੜੀ ਵਰਕਰਾਂ ਨੂੰ ਮੋਬਾਈਲ ਦਿੱਤੇ ਜਾਣੇ ਸੀ ਸੂਬੇ ਦੀ ਸਰਕਾਰ ਨੇ, ਅਜੇ ਤੱਕ ਉਹ ਮੋਬਾਈਲ ਨਹੀਂ ਦਿੱਤੇ ਗਏ। ਜਿਹੜੇ ਮੋਬਾਈਲ ਹੈ ਭਾਰਤ ਸਰਕਾਰ ਦੇ ਫੈਸਲੇ ਅਨੁਸਾਰ ਦੋ ਹਜ਼ਾਰ ਉੱਨੀ ਤੋਂ ਦੇਣੇ ਸੀ ਔਰ ਚਾਰ ਸਾਲ ਬਾਅਦ ਦੂਜਾ ਫੋਨ ਦੇਣਾ ਸੀ, ਪਰ Punjab ਸਰਕਾਰ ਨੇ ਅਜੇ ਆਂਗਣਵਾੜੀ ਵਰਕਰ ਹੈਲਪਰਾਂ ਨੂੰ ਇੱਕ ਵੀ ਫੋਨ ਨਹੀਂ ਦਿੱਤਾ। ਇਸ ਲਈ ਲਗਾਤਾਰ ਆਂਗਣਵਾੜੀ ਵਰਕਰ ਹੈਲਪਰ ਆਪਣੇ ਨਿੱਜੀ ਫੋਨਾਂ ਤੋਂ, ਪਰਿਵਾਰ ਦੇ ਫੋਨਾਂ ਤੋਂ, ਬੱਚਿਆਂ ਦੇ ਫੋਨਾਂ ਤੋਂ, ਈਵਨ ਕਿ ਆਂਢ ਗੁਆਂਢ ਦੇ ਫੋਨ ਤੋਂ ਲੈ ਕੇ ਹੈਲਪਰ ਦਾ ਫੋਨ ਲੈ ਕੇ ਵੀ ਗਰੀਬ ਆਂਗਣਵਾੜੀ ਵਰਕਰ ਹੈ ਜਿਹੜੀ ਸਰਕਾਰ ਦੀ ਇਸ ਕਮੀ ਨੂੰ ਢੱਕ ਰਹੀ ਸੀ। ਪਰ ਸਰਕਾਰ ਨੇ ਉਂਗਲੀ ਫੜ ਕੇ, ਪਹੁੰਚਾ ਫੜ ਕੇ ਮਰੋੜਾ ਦੇਣਾ ਸ਼ੁਰੂ ਕਰ ਦਿੱਤਾ ਕਿ ਅਸੀਂ ਤੁਹਾਡੇ ਗਲੇ ਨੂੰ ਘੋਟ ਦਿਆਂਗੇ ਜੇਕਰ ਤੁਸੀਂ ਪੂਰਾ ਦਾ ਪੂਰਾ ਕੰਮ ਅਪਡੇਟ ਨਹੀਂ ਕੀਤਾ ਬਿਨਾਂ ਹਥਿਆਰ ਦਿੱਤੇ। ਉਹ ਹਾਲ ਆਂਗਣਵਾੜੀ ਵਰਕਰ ਹੈਲਪਰਸ ਨੂੰ ਕੀਤਾ ਜਾ ਰਿਹਾ। ਲਗਾਤਾਰ Punjab ਦੇ ਸਮੂਹ ਸੀਡੀਪੀਓ ਵੱਲੋਂ ਆਂਗਣਵਾੜੀ ਵਰਕਰਾਂ ਨੂੰ ਨੋਟਿਸ ਦੇਣਾ, ਤਾੜਨਾ ਪੱਤਰ ਦੇਣਾ, ਇਹ ਲਗਾਤਾਰ ਜਾਰੀ ਹੈ ਪਿਛਲੇ ਕਈ ਮਹੀਨਿਆਂ ਤੋਂ, ਔਰ ਜਿਸ ਦਾ ਅਸੀਂ ਲਗਾਤਾਰ ਜਵਾਬ ਵੀ ਦੇ ਰਹੇ ਹਾਂ। ਪਰ ਹੁਣ ਇੱਕ ਸੀਡੀਪੀਓ, ਅੰਮ੍ਰਿਤਸਰ ਦੇ ਇੱਕ ਸੀਡੀਪੀਓ ਨੇ ਹੱਦ ਕਰ ਦਿੱਤੀ। ਤਰੇਹਠ ਸਾਲ ਦੀ ਉਮਰ ਦੀ ਆਂਗਣਵਾੜੀ ਵਰਕਰ ਜਿਹਦੀ ਚਾਲੀ ਸਾਲ ਤੋਂ ਵੱਧ ਦੀ ਨੌਕਰੀ ਹੈ, ਉਸ ਨੂੰ ਸੁਣਿਆ ਬਿਨਾਂ ਕਿ ਤੇਰਾ ਕਸੂਰ ਕੀ ਹੈ, ਐਫ ਆਰ ਐਸ ਦਾ ਉਹਦੇ ਵਿੱਚ ਜ਼ਿਕਰ ਹੁੰਦਾ ਹੈ। ਐਫ ਆਰ ਐਸ ਹੈ ਜਿਹੜਾ ਉਹ ਮੋਬਾਈਲ ਨਾਲ ਹੋਣਾ, ਮੋਬਾਈਲ ਤੁਸੀਂ ਦਿੱਤਾ ਨਹੀਂ ਤਾਂ ਉਸ ਕੰਮ ਦੀ ਸਜ਼ਾ ਤੁਸੀਂ ਕਿਵੇਂ ਦੇ ਸਕਦੇ ਹੋ? ਤਾਂ ਉਸ ਨੂੰ ਟਰਮੀਨੇਟ ਕਰ ਦਿੱਤਾ। ਅੱਜ ਉਹਨੂੰ ਟਰਮੀਨੇਟ ਕੀਤੀ ਨੂੰ ਪੰਜ ਦਿਨ ਹੋ ਗਏ। ਜੇਕਰ ਆਂਗਣਵਾੜੀ ਵਰਕਰ ਹੈਲਪਰ ਉਸ ਦੀ ਅਪੀਲ ਲੈ ਕੇ ਆਪਣੇ ਜ਼ਿਲ੍ਹੇ ਦੇ ਪ੍ਰੋਗਰਾਮ ਅਫਸਰ ਕੋਲੇ ਗਈਆਂ, ਏਡੀਸੀ ਸਾਹਿਬ ਕੋਲੇ ਗਈਆਂ, ਤਾਂ ਉਹਨਾਂ ਨੇ ਕਿਹਾ, ਆਡੀਓ ਪਾਈ ਕਿ ਆਪਾਂ ਫਲਾਣੀ ਡੇਟ ਨੂੰ ਧਰਨਾ ਲਾਵਾਂਗੇ। ਇਸ ਸੰਦਰਭ ਦੇ ਵਿੱਚ ਵੀ ਇੱਕ ਚਿੱਠੀ ਜਾਰੀ ਕੀਤੀ ਕਿ ਤੁਸੀਂ ਧਰਨਾ ਨਹੀਂ ਲਾ ਸਕਦੀਆਂ, ਤੁਸੀਂ ਕੋਰਟ ਜਾ ਸਕਦੀਆਂ ਹੋ। ਤੇ ਅਸੀਂ ਪੁੱਛਣਾ ਚਾਹੁੰਦੇ ਹਾਂ ਸੂਬੇ ਦੀ ਸਰਕਾਰ ਨੂੰ ਕਿ ਇਹ ਜਿਹੜੀ ਨਾਦਰਸ਼ਾਹੀ ਫਰਮਾਨ ਇੱਕ ਸੀਡੀਪੀਓ ਦੇ ਰਿਹਾ, ਉਹ ਕਿਸ ਦੀ ਸਹਾਇਤਾ ਦੇ ਰਿਹਾ? ਇਹ ਸਾਡੇ ਲੋਕਤੰਤਰ ਦਾ ਕਤਲ ਹੈ ਜਿਹੜਾ, ਇਹ ਬਰਦਾਸ਼ਤ ਨਹੀਂ ਕੀਤਾ ਜਾਏਗਾ। ਸਾਡੀ ਜਥੇਬੰਦੀ ਟ੍ਰੇਡ ਯੂਨੀਅਨ ਐਕਟ ਉੱਨੀ ਸੌ ਛੱਬੀ ਦੇ ਤਹਿਤ ਰਜਿਸਟਰਡ ਹੈ। ਅਸੀਂ ਆਪਣੀ ਲੜਾਈ ਲੜਨ ਦਾ ਸੰਵਿਧਾਨਿਕ ਅਧਿਕਾਰ ਰੱਖਦੇ ਹਾਂ, ਆਪਣੀ ਗੱਲਾਂ ਦਾ ਸਾਮੂਹਿਕ ਸੌਦੇਬਾਜ਼ੀ ਕਰਨ ਦਾ ਸੰਵਿਧਾਨਿਕ ਅਧਿਕਾਰ ਰੱਖਦੇ ਹਾਂ, ਔਰ ਟ੍ਰੇਡ ਯੂਨੀਅਨ ਦੇ ਕੰਮਾਂ ਦੇ ਵਿੱਚ ਦਖਲ ਦੇਣ ਦੇ ਖਿਲਾਫ ਵੀ ਉੱਚ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਬਣਦੀ ਹੈ, ਇਹ ਵੀ ਕਾਨੂੰਨ ਦੇ ਵਿੱਚ ਦਰਜ ਹੈ। ਤੁਸੀਂ ਕਿਸੇ ਨੂੰ ਆਪਣੇ ਹੱਕ ਦੇ ਖਿਲਾਫ ਆਵਾਜ਼ ਉਠਾਉਣ ਤੋਂ ਕਿੱਦਾਂ ਰੋਕ ਸਕਦੇ ਹੋ? ਲਗਾਤਾਰ ਇਹ ਸੀਡੀਪੀਓ ਵੱਲੋਂ ਆਂਗਣਵਾੜੀ ਵਰਕਰ ਹੈਲਪਰਾਂ ਨੂੰ ਮਾਨਸਿਕ ਪਰੇਸ਼ਾਨ ਕੀਤਾ ਜਾ ਰਿਹਾ।
ਡਰਾਇਆ ਜਾ ਰਿਹਾ, ਧਮਕਾਇਆ ਜਾ ਰਿਹਾ, ਨਾਦਰਸ਼ਾਹੀ ਫਰਮਾਨ ਜਾਰੀ ਕੀਤੇ ਜਾ ਰਹੇ ਹੈ। ਪੂਰੀ ਦੁਨੀਆ ਨੇ ਦੇਖਿਆ ਅਜਨਾਲੇ ਦੇ ਰਮਦਾਸ ਸਰਕਲ ਦੇ ਵਿੱਚ, ਉਸ ਏਰੀਏ ਦੇ ਵਿੱਚ ਕਿੰਨਾ ਜ਼ੋਰ ਦਾ ਫਲੱਡ ਆਇਆ। ਉਸ ਟਾਈਮ ਵੀ ਆਂਗਣਵਾੜੀ ਵਰਕਰਾਂ ਦੀ ਹਮਦਰਦੀ ਨਾ ਸਮਝ ਕੇ, ਉਹਨਾਂ ਦੀ ਪ੍ਰੋਬਲਮ ਨਾ ਸਮਝ ਕੇ ਉਹਨਾਂ ਨੂੰ ਤਾੜਨਾ ਪੱਤਰ ਜਾਰੀ ਕੀਤੇ ਔਰ ਰਿਪਲਾਈ ਦੇਣ ਲਈ ਫਿਜ਼ੀਕਲੀ ਹਾਜ਼ਰ ਹੋਣ ਲਈ ਕਿਹਾ। ਜਾਂ ਆਂਗਣਵਾੜੀ ਵਰਕਰ ਨੇ ਕਿਹਾ ਕਿ ਮੈਂ ਫਿਜ਼ੀਕਲ ਹਾਜ਼ਰ ਨਹੀਂ ਹੋ ਸਕਦੀ, ਜੇ ਤੁਸੀਂ ਮੈਨੂੰ ਫਿਜ਼ੀਕਲ ਹਾਜ਼ਰ ਕਰਾਉਣਾ ਤਾਂ ਮੇਰੇ ਪਿੰਡ ਦੇ ਵਿੱਚ ਬੇੜੀ ਦਾ ਪ੍ਰਬੰਧ ਕਰਨਾ ਹੋਊਗਾ, ਤੇ ਕਹਿੰਦਾ ਬਕਵਾਸ ਨਾ ਕਰ। ਐਦਾਂ ਦੇ ਸ਼ਬਦ, ਉਹਨਾਂ ਦੀ ਆਡੀਓ, ਸਾਰਾ ਪ੍ਰੂਫ ਸਾਡੇ ਕੋਲ ਹੈ। ਇਹ ਪ੍ਰੂਫ ਮੈਂ ਡਾਇਰੈਕਟੋਰੇਟ ਨੂੰ ਵੀ ਭੇਜੇ ਹੈ, ਅਧਿਕਾਰੀਆਂ ਨਾਲ ਗੱਲ ਵੀ ਕੀਤੀ ਹੈ, ਜ਼ਿਲ੍ਹੇ ਦੇ ਪ੍ਰੋਗਰਾਮ ਅਫਸਰ ਨੂੰ ਭੇਜੇ ਹੈ, ਪਰ ਇਸ ਆਫੀਸਰ ਦੇ ਖਿਲਾਫ ਵਿਭਾਗ ਵੱਲੋਂ ਅਜੇ ਤੱਕ ਕੋਈ ਵੀ ਕਾਨੂੰਨੀ ਕਾਰਵਾਈ ਹੈ ਜਿਹੜੀ ਉਹ ਆਰੰਭੀ ਨਹੀਂ ਗਈ। ਉਹ ਲਗਾਤਾਰ ਆਪਣੇ ਅਧਿਕਾਰਾਂ ਦੀ ਦੁਰਵਰਤੋਂ ਕਰ ਰਿਹਾ ਹੈ ਤੇ ਸਾਡੀ ਮੰਗ ਹੈ ਕਿ ਆਪਣੇ ਅਧਿਕਾਰਾਂ ਦੀ ਦੁਰਵਰਤੋਂ ਕਰਨ ਵਾਲੇ ਅਧਿਕਾਰੀ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਔਰ ਇਹ ਨਾਦਰਸ਼ਾਹੀ ਫਰਮਾਨ ਹੈ ਜਿਹੜੇ ਵਾਪਸ ਲਏ ਜਾਣ।
ਤੁਹਾਡੀ ਅਗਲੀ ਰਣਨੀਤੀ ਕੀ ਹੋਵੇਗੀ?
ਸਾਡੀ ਅਗਲੀ ਰਣਨੀਤੀ ਇਹੀ ਹੈ, ਕੱਲ੍ਹ ਨੂੰ ਅਸੀਂ ਸਾਰੇ Punjab ਦੇ ਡਿਪਟੀ ਕਮਿਸ਼ਨਰਾਂ ਰਾਹੀਂ ਇਹ ਸੀਡੀਪੀਓ ਦੇ ਖਿਲਾਫ ਕਾਰਵਾਈ ਕਰਨ ਲਈ ਮੰਗ ਪੱਤਰ ਭੇਜਾਂਗੇ ਔਰ ਜੇਕਰ ਤੁਰੰਤ ਡਿਪਾਰਟਮੈਂਟ ਨੇ ਇਸ ਦੇ ਖਿਲਾਫ ਕਾਰਵਾਈ ਆਰੰਭ ਨਾ ਕੀਤੀ ਤਾਂ ਅਸੀਂ ਇਹਦੇ ਖਿਲਾਫ ਇੱਕ ਤਿੱਖਾ ਮੋਰਚਾ ਅੰਮ੍ਰਿਤਸਰ ਦੇ ਵਿੱਚ ਲਾਵਾਂਗੇ ਔਰ ਦੱਸਾਂਗੇ ਕਿ ਲੋਕਤੰਤਰ ਦੇ ਵਿੱਚ ਕਿੰਨੀ ਤਾਕਤ ਹੈ ਔਰ ਲੋਕਤੰਤਰ ਦਾ ਕਤਲ ਕਰਨ ਵਾਲੇ ਲੋਕ ਕਿੰਨੇ ਮਜ਼ਬੂਤ ਨੇ। ਅਸੀਂ ਆਮਣੇ ਸਾਹਮਣੇ ਦੀ ਟੱਕਰ ਲੈਣ ਲਈ, ਲੜਾਈ ਲੜਨ ਲਈ, ਅਧਿਕਾਰਾਂ ਦੀ ਰਾਖੀ ਲਈ ਲਈ ਜਥੇਬੰਦੀ ਤਤਪਰ ਤਿਆਰ ਹੈ।
ਕੀ ਨੋਟਿਸ ਜਾਰੀ ਕੀਤਾ ਜੀ?
ਉਹਨੇ ਇੱਕ ਤਾਂ ਵਰਕਰ ਨੇ ਜਾਰੀ ਕੀਤਾ ਕਿ ਤੁਸੀਂ ਟਰਮੀਨੇਟ ਕਰ ਦਿੱਤੇ ਗਏ ਹੋ। ਜਿਹਨੂੰ ਟਰਮੀਨੇਟ ਕੀਤਾ ਉਹ ਤਰਤਾਲੀ ਸਾਲ ਦੀ ਉਹਦੀ ਉਮਰ ਹੈ। ਉਸ ਦੇ ਵਿੱਚ ਲਿਖਿਆ ਕਿ ਤੁਸੀਂ ਐਫ ਆਰ ਐਸ ਦਾ ਕੰਮ ਨਹੀਂ ਕੀਤਾ, ਤੁਸੀਂ ਅਨੁਸ਼ਾਸਨਹੀਨਤਾ ਕੀਤੀ ਹੈ। ਐਫ ਆਰ ਐਸ ਦਾ ਕੰਮ ਕਰਨ ਲਈ ਮੋਬਾਈਲ ਚਾਹੀਦਾ, ਤੁਸੀਂ ਮੋਬਾਈਲ ਹੀ ਨਹੀਂ ਦਿੱਤਾ, ਤਾਂ ਅਸੀਂ ਕਾਹਦੇ ਨਾਲ ਕਰੀਏ? ਤਾਂ ਉਹਦੇ ਲਈ ਅਸੀਂ ਦੋਸ਼ੀ ਕਿਵੇਂ ਹੋ ਸਕਦੇ ਹਾਂ? ਸਾਨੂੰ ਸਜ਼ਾ ਕਿਵੇਂ ਦਿੱਤੀ ਜਾ ਸਕਦੀ ਹੈ? ਜੇ ਉਸਨੇ ਕਿਹਾ ਕਿ ਤੁਸੀਂ ਐਦਾਂ ਦੀ ਆਡੀਓ ਪਾਉਂਦੇ ਹੋ, ਤੁਸੀਂ ਮੇਰੇ ਬੱਚਿਆਂ ਦੀ ਉਮਰ ਦੇ ਹੋ, ਕਹਿੰਦਾ ਮੈਂ ਕਿਸੇ ਨੂੰ ਮਾਂ ਨਹੀਂ ਬਣਾਉਂਦਾ। ਇੱਕ ਤਰੇਹਠ ਸਾਲ ਦੀ ਔਰਤ ਜੇ ਪੰਤਾਲੀ ਸਾਲ ਦੇ, ਚਾਲੀ ਸਾਲ ਦੇ ਮੁੰਡੇ ਨੂੰ ਇਹ ਕਹਿੰਦੀ ਹੈ ਵੀ ਤੁਸੀਂ ਤਮੀਜ਼ ਨਾਲ ਗੱਲ ਕਰੋ, ਮੈਂ ਤੁਹਾਡੀ ਮਾਂ ਦੀ ਉਮਰ ਦੀ ਹਾਂ। ਸਾਡੇ Punjab ਦੇ ਵਿੱਚ ਤਾਂ ਹਰ ਬੜੀ ਬੜੀ ਔਰਤ ਨੂੰ ਅਸੀਂ ਮਾਂ ਜੀ ਕਹਿ ਕੇ, ਬਾਪੂ ਜੀ ਕਹਿ ਕੇ ਬੁਲਾਉਂਦਾ। ਇਹ ਤਾਂ ਸਾਡੇ ਸੰਸਕਾਰ ਹੈ, ਤੁਸੀਂ ਉਹ ਵੀ ਅਪਮਾਨ ਕਰਦੇ ਹੋ। ਸਾਡਾ ਮਹਿਕਮਾ ਕਹਿਣ ਨੂੰ ਮਹਿਲਾ ਸੁਰੱਖਿਆ ਦੀ ਗੱਲ ਕਰਦਾ, ਬੇਟੀ ਬਚਾਓ ਬੇਟੀ ਪੜ੍ਹਾਓ ਦੀ ਗੱਲ ਕਰਦੇ ਆ। ਅਸੀਂ ਤਾਂ ਉਹ ਬੇਟੀਆਂ ਜਿਹੜੀ ਸਮੇਂ ਤੋਂ ਪਹਿਲਾਂ ਬਚ ਗਈਆਂ ਤੇ ਪੜ੍ਹ ਗਈਆਂ, ਉਹਨਾਂ ਦਾ ਅਪਮਾਨ ਕੱਲ੍ਹ ਦੇ ਅਧਿਕਾਰੀ ਅੰਗਰ ਔਰਤਾਂ ਦਾ ਅਪਮਾਨ ਕਰੀ ਜਾਂਦੇ ਆ। ਅਸੀਂ ਬਾਕੀ ਔਰਤਾਂ ਨੂੰ ਕਿਵੇਂ ਦੱਸਾਂਗੇ ਕਿ ਇਹ ਮਹਿਕਮਾ ਮਹਿਲਾ ਸੁਰੱਖਿਆ ਦਾ, ਇਸ ਵਿੱਚ ਕੰਮ ਕਰਨ ਵਾਲੀਆਂ ਮਹਿਲਾਵਾਂ ਸੁਰੱਖਿਅਤ ਨਹੀਂ ਹੈਗੀਆਂ।